ਮਾਰੂ ਮਹੱਲਾ ਪਹਿਲਾ। ਸੁਨ ਕਲਾ ਅਪਰੰਪਰ ਧਾਰੀ, ਆਪ ਨਿਰਾਲਮ ਅਪਰ ਅਪਾਰੀ। ਆਪੇ ਕੁਦਰਤ ਕਰ ਕਰ ਦੇਖੈ, ਸੁਨਹੁ ਸੁਨ ਉਪਾਇ ਦਾ। ਪੌਣ ਪਾਣੀ ਸੁਨੈ ਤੇ ਸਾਜੇ, ਸ੍ਰਿਸ਼ਟ ਉਪਾਇ ਕਾਇਆ ਗੜ ਰਾਜੇ।
ਹਾਂ, ਸ੍ਰਿਸ਼ਟ ਉਪਾਇ, ਇੱਥੇ ਵਿਸਰਾਮ। ਕਾਇਆ ਗੜ ਰਾਜੇ, ਪੋਲਾ ਬੋਲਣਾ ਹੈ, ਰਾਜੇ ਗੜ ਭਾਰਾ ਬੋਲਣਾ ਹੈ।
ਅਗਣ ਪਾਣੀ ਜੀਉ ਜੋਤ ਤੁਮਾਰੀ, ਸੁਨੇ ਕਲਾ ਰਹਾਏ ਦਾ। ਸੁਨਹੁ ਬ੍ਰਹਮਾ ਵਿਸ਼ਨ ਮਹੇਸ਼ ਉਪਾਏ,
ਹਾਂ, ਸੁਨਹੁ ਪਦ ਤੇ ਵਿਸਰਾਮ ਲਾਉਣਾ ਹੈ। ਸੁਨਹੁ ਬ੍ਰਹਮਾ ਵਿਸ਼ਨ ਮਹੇਸ਼ ਉਪਾਏ।
ਸੁਨੇ ਵਰਤੇ ਜੁਗ ਸਬਾਏ। ਇਸ ਪਦ ਵਿਚਾਰੇ ਸੋ ਜਨ ਪੂਰਾ, ਤਿਸ ਮਿਲਿਐ ਭਰਮ ਚੁਕਾਏ ਦਾ। ਸੁਨਹੁ ਸਪਤ ਸਰੋਵਰ ਥਾਪੇ, ਜਿਨ ਸਾਜੇ ਵਿਚਾਰੇ ਆਪੇ। ਤਿਤ ਸਤ ਸਰ ਮਨੁਆ ਗੁਰਮੁਖ ਨਾਵੈ,
ਹਾਂ, ਤਿਤ ਸਤ, ਤਿਤ ਸਤ ਨਹੀਂ ਕਹਿਣਾ, ਤਿਤ ਇੱਥੇ ਯਮਕ ਲਾ ਦੇਣੀ ਹੈ। ਸਤ ਸਰ ਮਨੂਆ ਗੁਰਮੁਖ ਨਾਵੈ, ਇੱਥੇ ਵਿਸਰਾਮ।
ਫਿਰ ਬਹੁੜ ਜੋਨ ਨ ਪਾਏ ਦਾ। ਸੁਨਹੁ ਚੰਦ ਸੂਰਜ ਗਹਿਣਾਰੇ, ਤਿਸ ਕੀ ਜੋਤ
ਇਹ ਸੂਰਜ ਨਹੀਂ ਕਹਿਣਾ, ਸੂਰਜ, ਰਾਰਾ ਪੂਰਾ ਲਾ ਕੇ ਬੋਲਣਾ। ਚੰਦ ਸੂਰਜ ਗਹਿਣਾ ਰੇ,
ਤਿਸ ਕੀ ਜੋਤ ਤ੍ਰਿਭਵਨ ਸਾਰੇ। ਸੁਨੇ ਅਲਖ ਅਪਾਰ ਨਿਰਾਲਮ, ਸੁਨੇ ਤਾੜੀ ਲਾਏ ਦਾ।
ਦੋਵੇਂ ਸੁੰਨੇ ਪਦਾਂ ਤੇ ਯਮਕ ਲਾ ਕੇ ਬੋਲਣਾ ਹੈ।
ਸੁਨਹੁ ਧਰਤ ਆਕਾਸ ਉਪਾਏ, ਬਿਨ ਥੰਮਾ ਰਾਖੇ ਸੱਚ ਕਲ ਪਾਏ।
ਹਾਂ, ਬਿਨ ਥੰਮਾ ਰਾਖੇ, ਇੱਥੇ ਵਿਸਰਾਮ ਹੈ। ਸੱਚ ਕਾਲ ਪਾਏ, ਕਾਲ ਪੋਲਾ ਬੋਲਣਾ।
ਤ੍ਰਿਭਾਵਨ ਸਾਜ ਮੇਖੁਲੀ ਮਾਇਆ, ਆਪ ਉਪਾਏ ਖਪਾਏ ਦਾ। ਸੁਨਹੁ ਖਾਣੀ ਸੁਨਹੁ ਬਾਣੀ, ਸੁਨਹੁ ਉਪਜੀ ਸੁਨ ਸਮਾਣੀ। ਉਤਭੁਜ ਚਲਤ ਕੀਆ ਸਿਰ ਕਰਤੈ, ਬਿਸਮਾਦ ਸ਼ਬਦ ਦਿਖਾਏ ਦਾ।
ਦਿਖਾਏ ਦਾ ਨਹੀਂ, ਦੱਦੇ ਲਾਂ ਲੱਗੀ ਹੋਈ ਹੈ, ਦਿਖਾਏ ਦਾ।
ਸੁਨਹੁ ਰਾਤ ਦਿਨਸ ਦੁਇ ਕੀਏ, ਓਪਤ ਖਪਤ ਸੁਖਾ ਦੁਖ ਦੀਏ।
ਸੁਖਾ ਦੁਖ ਦੀਏ, ਸੁੱਖਾ ਨਹੀਂ ਕਹਿਣਾ, ਸੁੱਖਾ।
ਸੁਖ ਦੁਖ ਹੀ ਤੇ ਅਮਰ ਅਤੀਤਾ, ਗੁਰਮੁਖ ਨਿਜ ਘਰ ਪਾਏ ਦਾ। ਸਾਮ ਵੇਦ ਰੁਗ ਜੁਜਰ ਅਥਰਬਣ।
ਇਹ ਪੰਕਤੀ ਸ਼ੁੱਧ ਉਚਾਰਨ ਕਰਨੀ ਹੈ। ਸਾਮ ਵੇਦ, ਇੱਥੇ ਵਿਸਰਾਮ ਹੈ। ਨਵੀਨ ਪੋਥੀਆਂ ਦੇ ਉੱਤੇ ਰੇਗ ਪਾਠ ਛਪਿਆ ਹੋਇਆ, ਰਾਰੇ ਨੂੰ ਸਿਹਾਰੀ ਗੱਗੇ ਔਂਕੜ, ਪਰ ਸ਼ੁੱਧ ਪਾਠ ਹੈ ਰਾਰੇ ਔਂਕੜ ਗੱਗੇ ਔਂਕੜ। ਰੋਗ ਬੋਲਣਾ ਹੈ, ਰੋਗ ਜੁਜਰ ਇਹ ਵੀ ਪੋਲਾ ਬੋਲਣਾ, ਅਥਰਬਨ ਨਹੀਂ ਕਹਿਣਾ ਹੈ, ਐੜੇ ਦੇ ਵਿੱਚ ਡੈਸ਼ ਦੇ ਕੇ ਉਚਾਰਨ ਕਰਨਾ। ਅਥਰਬਨ ਪਾਠ ਇਕੱਠਾ ਹੀ ਬੋਲਣਾ, ਅਥਰਬਨ। ਸਾਰੀ ਪੰਕਤੀ ਇਸ ਤਰ੍ਹਾਂ ਉਚਾਰਨ ਕਰਨੀ ਹੈ। ਸਾਮ ਵੇਦ ਰੋਗ ਜੁਜਰ ਅਥਰਬਣ, ਚਾਰ ਵੇਦਾਂ ਦੇ ਨਾਮ ਹਨ।
ਬ੍ਰਹਮ ਬ੍ਰਹਮੇ ਮੁਖ ਮਾਇਆ ਹੈ ਤ੍ਰੈ ਗੁਣ, ਤਾ ਕੀ ਕੀਮਤ ਕਹਿ ਨਾ ਸਕੈ ਕੋ।
ਹਾਂਜੀ, ਕੋ ਪਦ ਤੇ ਵਿਸਰਾਮ ਲਾਉਣਾ ਹੈ। ਤਾ ਕੀ ਕੀਮਤ ਕਹਿ ਨਾ ਸਕੈ ਕੋ।
ਤਿਉ ਬੋਲੇ ਜਿਉ ਬੋਲਾਏ ਦਾ। ਸੁਨਹੁ ਸਪਤ ਪਾਤਾਲ ਉਪਾਏ, ਸੁਨਹੁ ਭਵਨ ਰਖੇ ਲਿਵ ਲਾਏ। ਆਪੇ ਕਾਰਨ ਕੀਆ ਅਪਰੰਪਰ, ਸਭ ਤੇਰੋ ਕੀਆ ਕਮਾਏ ਦਾ। ਰਾਜ ਤਾਮ ਸਤ ਕਾਲ ਤੇਰੀ ਛਾਇਆ,
ਹਾਂ, ਕਾਲ ਪਦ ਤੇ ਵਿਸਰਾਮ ਲਾਉਣਾ ਹੈ। ਰਾਜ ਤਾਮ ਸਤ ਕਾਲ ਤੇਰੀ ਛਾਇਆ।
ਜਨਮ ਮਰਨ ਹਉਮੈ ਦੁਖ ਪਾਇਆ। ਜਿਸਨੋ ਕਿਰਪਾ ਕਰੇ ਹਰ ਗੁਰਮੁਖ, ਗੁਣ ਚੌਥਾ ਮੁਕਤ ਕਰਾਏ ਦਾ। ਸੁਨਹੁ ਉਪਜੇ ਦਸ ਅਵਤਾਰਾ,
ਦਸ ਪੋਲਾ ਬੋਲਣਾ ਹੈ। ਸੁਨਹੁ ਉਪਜੇ ਦਸ ਅਵਤਾਰਾ।
ਸ੍ਰਿਸ਼ਟ ਉਪਾਏ ਕੀਆ ਪਾਸਾਰਾ। ਦੇਵ ਦਾਨਵ ਗਣ ਗੰਧਰਵ ਸਾਜੇ, ਸਭ ਲਿਖਿਆ ਕਰਮ ਕਮਾਏ ਦਾ। ਗੁਰਮੁਖ ਸਮਝੈ ਰੋਗ ਨਾ ਹੋਈ, ਇਹ ਗੁਰ ਕੀ ਪੌੜੀ ਜਾਣੈ ਜਨ ਕੋਈ। ਜੁਗੋ ਜੁਗੰਤਰ ਮੁਕਤ ਪਰਾਇਣ, ਜੁਗ ਹੈ
ਇਹ ਜੁਗੋ ਨਹੀਂ ਹੈ, ਜੁਗਹਿ ਜੁਗੰਤਰ ਮੁਕਤ ਪਰਾਇਣ।
ਜੁਗਹਿ ਜੁਗੰਤਰ ਮੁਕਤ ਪਰਾਇਣ, ਸੋ ਮੁਕਤ ਭਇਆ ਪਾਤ ਪਾਏ ਦਾ। ਪੰਚ ਤਤ ਸੁਨਹੁ ਪਰਗਾਸਾ,
ਸੁਨਹੁ ਪਰਗਾਸਾ।
ਦੇਹ ਸੰਜੋਗੀ ਕਰਮ ਕਰਮ ਅਭਿਆਸਾ।
ਦੇਹ ਸੰਜੋਗੀ ਕਰਮ ਅਭਿਆਸਾ।
ਬੁਰਾ ਭਲਾ ਦੁਇ ਮਸਤਕ ਲੀਖੇ, ਪਾਪ ਪੁੰਨ ਬੀਜਾਏ ਦਾ। ਊਤਮ ਸਤਿਗੁਰ ਪੁਰਖ ਨਿਰਾਲੇ, ਸ਼ਬਦ ਰਤੇ ਹਰ ਰਸ ਮਤਵਾਲੇ।
ਮਤਵਾਲੇ, ਇਸ ਤਰ੍ਹਾਂ ਉਚਾਰਨ ਕਰਨਾ ਇਕੱਠਾ ਹੀ, ਮਤਵਾਲੇ।
ਰਿੱਧ ਬੁੱਧ ਸਿੱਧ ਗਿਆਨ ਗੁਰੂ ਤੇ ਪਾਈਐ,
ਰਿੱਧ ਬੁੱਧ ਸਿੱਧ ਗਿਆਨ ਗੁਰੂ ਤੇ ਪਾਈਐ, ਇੱਥੇ ਵਿਸਰਾਮ।
ਗਿਆਨ ਤੇ ਜੰਪ।
ਪੂਰੈ ਭਾਗ ਮਿਲਾਏ ਦਾ।
ਸਿੱਧ ਤੇ ਲਾ ਦੋ,
ਇਸ ਮਨ ਮਾਇਆ ਕੋ ਨੇਹੁ ਘਨੇਰਾ,
ਹਾਂ ਗਿਆਨ ਤੇ ਲਾਓ ਜੀ। ਰਿੱਧ ਬੁੱਧ ਸਿੱਧ ਗਿਆਨ ਗੁਰੂ ਤੇ ਪਾਈਐ, ਪੂਰਾ ਭਾਗ ਮਿਲਾਇ ਦਾ।
ਇਸ ਮਨ ਮਾਇਆ ਕੋ ਨੇਹੁ ਕਨੇਰਾ।
ਇਸ ਮਨ, ਇੱਥੇ ਵਿਸਰਾਮ ਲਾਉਣਾ ਹੈ। ਮਾਇਆ ਕਉ ਨੇਹੁ ਕਨੇਰਾ।
ਕੋਈ ਬੂਝੋ ਗਿਆਨੀ ਕਰਹੁ ਨਬੇਰਾ। ਆਸਾ ਮਨਸਾ ਹਉਮੈ ਸਹਸਾ, ਨਰ ਲੋਭੀ ਕੂੜ ਕਮਾਏ ਦਾ।
ਲੋਭੀ ਬੱਬੇ ਨਾਲ ਨਹੀਂ ਬੋਲਣਾ, ਲੋਭੀ ਕਹਿਣਾ। ਨਰ ਲੋਭੀ ਕੂੜ ਕਮਾਏ ਦਾ।
ਸਤਿਗੁਰ ਸਤਿਗੁਰ ਤੇ ਪਾਏ ਵਿਚਾਰਾ, ਸੁਨ ਸਮਾਧ ਸੱਚੇ ਘਰ ਬਾਰਾ।
ਸੁਨ ਸੁਨ ਸਮਾਦ ਸੱਚੇ ਘਰ ਬਾਰਾ।
ਨਾਨਕ ਨਿਰਮਲ ਨਾਦ ਸ਼ਬਦ ਧੁਨ, ਸਚ ਰਾਮੈ ਨਾਮ ਸਮਾਏ ਦਾ।
ਮਾਰੂ ਮਹੱਲਾ ਪਹਿਲਾ। ਜਹ ਦੇਖਾ ਤਹ ਦੀਨ ਦਇਆਲਾ, ਆਏ ਨਾ ਜਾਈ ਪ੍ਰਭ ਕਿਰਪਾਲਾ। ਜੀਆ ਅੰਦਰ ਜੁਗਤ ਸਮਾਈ, ਰਹਿਓ ਨਿਰਾਲਮ ਰਾਇਆ। ਜਗ ਤਿਸ ਕੀ ਛਾਇਆ, ਜਿਸ ਬਾਪ ਨਾ ਮਾਇਆ। ਨਾ ਤਿਸ ਭੈਣ ਨਾ ਭਰਾ ਕਮਾਇਆ, ਨਾ ਤਿਸ ਊਪਤ ਖਪਤ ਕੁਲ ਜਾਤੀ।
ਨਾ ਤਿਸ ਓਪਤ ਖਪਤ, ਇੱਥੇ ਠਮਕ, ਕੋਲ ਜਾਤੀ, ਇੱਥੇ ਵਿਸਰਾਮ ਹੈ।
ਨਾ ਤਿਸ ਊਪਤ ਖਪਤ ਕੁਲ ਜਾਤੀ, ਉਹ ਅਜਰਾ ਵਰ ਮਨ ਭਾਇਆ।
ਹਾਂ, ਇਹ ਅਜਰਾਵਰ ਇਸ ਤਰ੍ਹਾਂ ਬੋਲਣਾ, ਅਜਰਾਵਰ ਨਹੀਂ ਕਹਿਣਾ। ਉਹ ਅਜਰਾਵਰ ਮਨ ਭਾਇਆ।
ਤੂੰ ਅਕਾਲ ਪੁਰਖ ਨਾਹੀ ਸਿਰ ਕਾਲਾ, ਤੂੰ ਪੁਰਖ ਅਲੇਖ ਅਗੰਮ ਨਿਰਾਲਾ। ਸਤ ਸੰਤੋਖ ਸ਼ਬਦ ਆਤ ਸੀਤਲ, ਸਹਿਜ ਭਾਇ ਲਿਵ ਲਾਇਆ। ਤ੍ਰੈ ਵਰਤਾਏ ਚੌਥੈ ਘਰ ਵਾਸਾ, ਕਾਲ ਬਿਕਾਲ ਕੀਏ ਇਕ ਗਰਾਸਾ। ਨਿਰਮਲ ਜੋਤ ਸਰਬ ਜਗ ਜੀਵਨ, ਗੁਰ ਅਨਹਦ ਸ਼ਬਦ ਦਿਖਾਇਆ।
ਗੁਰ ਪਦ ਤੇ ਯਮਕ ਲਾ ਦੇਣੀ ਹੈ। ਗੁਰ ਅਨਹਦ ਸ਼ਬਦ ਦਿਖਾਇਆ।
ਊਤਮ ਜਾਨ ਸੰਤ ਭਲੇ ਹਰ ਪਿਆਰੇ।
ਹਾਂਜੀ, ਊਤਮ ਜਨ ਸੰਤ ਭਲੇ, ਇੱਥੇ ਵਿਸਰਾਮ ਲਾਉਣਾ ਹੈ। ਹਰ ਪਿਆਰੇ।
ਹਰ ਰਸ ਮਾਤੇ ਪਾਰ ਉਤਾਰੇ। ਨਾਨਕ ਰੇਨ ਸੰਤ ਜਨ ਸੰਗਤ, ਹਰ ਗੁਰ ਪ੍ਰਸਾਦੀ ਪਾਇਆ। ਤੂੰ ਅੰਤਰਜਾਮੀ ਜੀ ਸਭ ਤੇਰੇ, ਤੂੰ ਦਾਤਾ ਹਮ ਸੇਵਕ ਤੇਰੇ। ਅੰਮ੍ਰਿਤ ਨਾਮ ਕਿਰਪਾ ਕਰ ਦੀਜੈ, ਗੁਰ ਗਿਆਨ ਰਤਨ ਦੀ ਪਾਇਆ।
ਹਾਂ, ਗੁਰ ਪਦ ਤੇ ਯਮਕ ਲਾ ਕੇ ਬੋਲਣਾ, ਗੁਰ ਗਿਆਨ ਰਤਨ ਦੀ ਪਾਇਆ।
ਪੰਚ ਤਤ ਮਿਲ ਇਹੋ ਤਨ ਕੀਆ, ਆਤਮ ਰਾਮ ਪਾਏ ਸੁਖ ਥੀਆ।
ਪਾਏ। ਇਹ ਆਤਮ ਰਾਮ ਸੰਬੰਧਕ ਪਾਠ ਹੈ। ਆਤਮ ਰਾਮ ਪਾਏ, ਇੱਥੇ ਵਿਸਰਾਮ ਹੈ। ਸੁਖ ਥੀਆ।
ਆਤਮ ਰਾਮ ਪਾਏ ਸੁਖ ਥੀਆ। ਕਰਮ ਕਰਤੂਤ ਅੰਮ੍ਰਿਤ ਫਲ ਲਾਗਾ। ਹਰ ਨਾਮ ਰਤਨ ਮਨ ਪਾਇਆ। ਨਾ ਤਿਸ ਭੂਖ ਪਿਆਸ ਨਾ ਤਿਸ ਭੂਖ ਪਿਆਸ ਮਨ ਮਾਨਿਆ।
ਨਾ ਤਿਸ ਭੂਖ ਪਿਆਸ ਮਨ ਮਾਨਿਆ।
ਨਾ ਤਿਸ ਭੂਖ ਪਿਆਸ ਮਨ ਮਾਨਿਆ। ਸਰਬ ਨਿਰੰਜਨ ਘਾਟ ਘਾਟ ਜਾਣਿਆ।
ਜਾਣਿਆ, ਐੜੇ ਕੰਨੇ ਦੇ ਉੱਤੇ ਬਿੰਦੀ ਨਹੀਂ ਲਾਉਣੀ।
ਅੰਮ੍ਰਿਤ ਰਸ ਰਾਤਾ ਕੇਵਲ ਬੈਰਾਗੀ।
ਅੰਮ੍ਰਿਤ ਰਸ ਰਾਤਾ ਕੇਵਲ ਬੈਰਾਗੀ।
ਗੁਰਮਤਿ ਭਾਇ ਸੁਭਾਇਆ।
ਸੁਭਾਇਆ।
ਅਧਿਆਤਮ ਕਰਮ ਕਰੇ ਦਿਨ ਰਾਤੀ। ਨਿਰਮਲ ਜੋਤ ਨਿਰੰਤਰ ਜਾਤੀ। ਸ਼ਬਦ ਰਸਾਲ ਰਸਨ ਰਸ ਰਸਨਾ। ਬੇਨ ਰਸਾਲ ਵਜਾਇਆ। ਬੇਨ ਰਸਾਲ
ਬੇਣ ਨਾਣਾ ਲਾ ਕੇ, ਬੇਨ ਨਹੀਂ ਕਹਿਣਾ ਨੰਨੇ ਨਾਲ। ਬੇਣ ਰਸਾਲ ਵਜਾਵੈ ਸੋਈ।
ਬੇਣ ਰਸਾਲ ਵਜਾਵੈ ਸੋਈ। ਜਾ ਕੀ ਤ੍ਰਿਭਵਨ ਸੋਝੀ ਹੋਈ।
ਜਾ ਕੀ ਤ੍ਰਿਭਵਨ ਸੋਝੀ ਹੋਈ।
ਜਾ ਕੀ ਤ੍ਰਿਭਵਨ ਸੋਝੀ ਹੋਈ। ਨਾਨਕ ਬੂਝਹੁ ਇਹ ਬਿਧ ਗੁਰਮਤਿ।
ਨਾਨਕ ਬੂਝਹੁ ਇਹ ਬਿਧ ਗੁਰਮਤਿ।
ਨਾਨਕ ਬੂਝਹੁ ਇਹ ਬਿਧ ਗੁਰਮਤਿ। ਹਰ RAM ਨਾਮ ਲਿਵ ਲਾਇਆ। ਐਸੇ ਜਨ ਵਿਰਲੇ ਸੰਸਾਰੇ। ਗੁਰ ਸ਼ਬਦ ਵਿਚਾਰਹਿ ਰਹੈ ਨਿਰਾਰੇ। ਆਪ ਤਰਹਿ ਸੰਗਤ ਕੋਲ ਤਾਰਹਿ।
ਹਾਂਜੀ, ਆਪ ਤਰਹਿ ਸੰਗਤ ਕੋਲ ਤਾਰਹਿ। ਇਹ ਸੰਗਤ ਪਾਠ ਹੀ ਸ਼ੁੱਧ ਮੁਖ ਪਾਠ ਹੈ। ਕਈ ਕਈ ਸਰੂਪਾਂ ਦੇ ਵਿੱਚ ਸਗਲੇ ਪਾਠ ਲਿਖਿਆ ਹੋਇਆ ਹੈ, ਪੋਥੀਆਂ 'ਚ ਛਪਿਆ, ਪਰ ਸੰਗਤ ਮੁਖ ਪਾਠ ਹੈ। ਆਪ ਤਰਹਿ ਸੰਗਤ ਕੋਲ ਤਾਰਹਿ।
ਤਿਨ ਸਫਲ ਜਨਮ ਜਗ ਆਇਆ।
ਹਾਂ, ਤਿਨ ਸਫਲ ਜਨਮ ਜਗ ਆਇਆ।
ਘਰ ਦਾਰ ਮੰਦਰ ਜਾਣੈ ਸੋਈ। ਜਿਸ ਪੂਰੇ ਗੁਰ ਤੇ ਸੋਝੀ ਹੋਈ। ਕਾਇਆ ਗੜ ਮਹਿਲ ਮਹਿਲੀ ਪ੍ਰਭ ਸਾਚਾ।
ਕਾਇਆ ਗੜ ਮਹਿਲ ਮਹਿਲੀ ਪ੍ਰਭ ਸਾਚਾ।
ਕਾਇਆ ਗੜ ਮਹਿਲ ਮਹਿਲੀ ਪ੍ਰਭ ਸਾਚਾ। ਸੱਚ ਸਾਚਾ ਤਖਤ ਰਚਾਇਆ। ਚਤੁਰ ਦਸ ਹਾਟ ਦੀਵੇ ਦੁਇ ਸਾਖੀ।
ਸੇਵਕ ਪੰਚ ਨਾਹੀ ਬਿਖ ਚਾਖੀ, ਅੰਤਰ ਵਸਤ ਅਨੂਪ ਨਿਰਮੋਲਕ। ਗੁਰ ਮਿਲਿਆ ਹਰ ਧਨ ਪਾਇਆ।
ਗੁਰ ਮਿਲਿਆ ਹਰ ਧਨ ਪਾਇਆ।
ਤਖਤ ਬਹੈ ਤਖਤੈ ਕੀ ਲਾਇਕ।
ਖੱਖੇ ਉਚਾਰਨ ਕਰਨੇ ਹਨ। ਤਖਤ ਬਹਿ ਤਖਤ ਕੀ ਲਾਇਕ।
ਪੰਚ ਸਵਾਏ ਪੰਚ ਸਮਾਏ ਗੁਰਮਤਿ ਪਾਇਕ। ਆਦ ਜੁਗਾਦੀ ਹੈ ਭੀ ਹੋਸੀ।
ਇਸੇ ਤਰ੍ਹਾਂ ਨਖੇਰ ਕੇ ਪੜਨਾ ਹੈ। ਆਦ ਜੁਗਾਦੀ ਹੈ ਭੀ ਹੋਸੀ, ਹੈ ਨਹੀਂ ਕਹਿਣਾ ਹੈ, ਹੈ ਭੀ ਹੋਸੀ, ਇੱਥੇ ਵਿਸਰਾਮ ਹੈ।
ਸਹਸਾ ਭਰਮ ਚੁਕਾਇਆ। ਤਖਤ ਸਲਾਮ ਹੋਐ ਦਿਨ ਰਾਤੀ। ਇਹੋ ਸਾਚ ਵਡਾਈ ਗੁਰਮਤਿ ਲਿਵ ਜਾਤੀ। ਨਾਨਕ ਨਾਮ ਜਪਹੁ ਤਰ ਤਾਰੀ, ਹਰ ਅੰਤ ਸਖਾਈ ਪਾਇਆ।
ਹਰ ਅੰਤ ਸਖਾਈ ਪਾਇਆ।